ਜੀ ਮੈਂ ਤੁਹਾਡਾ ਤੇ ਅੱਜ ਕਿਸ ਸੰਬੰਧ ਦੇ ਵਿੱਚ ਤੁਸੀਂ ਇੱਥੇ ਹੋਏ ਜੀ ਜੋ ਐਡਮਿਸ਼ਨਸ ਨੂੰ ਲੈ ਕੇ ਗੱਲ ਚੱਲ ਰਹੀ ਹੈ। ਮੇਰਾ ਨਾਮ ਜੁਹਾਰ ਸਿੰਘ ਹੈ ਜੀ ਮੈਂ ਵਿਦਿਆਰਥੀ ਜਥੇਬੰਦੀ 7 ਤੋਂ ਆ। ਅੱਜ ਇਸ ਯੂਨੀਵਰਸਿਟੀ ਦੇ ਵਿੱਚ ਜਿਹੜੀ ਕੱਤਰਤਾ ਵਿਦਿਆਰਥੀ ਜਥੇਬੰਦੀਆਂ ਨੇ ਰੱਖੀ ਸੀ ਉਹਦਾ ਪ੍ਰਸੰਗ ਇਹ ਹੈ ਕਿ ਇਸ ਯੂਨੀਵਰਸਿਟੀ ਦੇ ਵਿੱਚ 2017-18 ਤੱਕ 3% ਦੀ ਕੋਟਾ ਜਿਹੜਾ ਦਾਖਲਿਆਂ ਦੇ ਵਿੱਚ ਸਰਹੰਦੀ ਖੇਤਰ ਦੇ ਵਿਦਿਆਰਥੀਆਂ ਲਈ ਇਹ 7% ਦੀ ਕੋਟਾ ਜਿਹੜਾ ਪਿੰਡੂ ਖੇਤਰ ਦੇ ਵਿਦਿਆਰਥੀਆਂ ਲਈ ਤੇ 2% ਦੀ ਕੋਟਾ 1984 ਨਸਲ ਕੁਸ਼ੀ ਪੀੜਤਾਂ ਦੇ ਵਾਸਤੇ ਰਾਖਵਾਂ ਰੱਖਿਆ ਜਾਂਦਾ ਸੀ। ਸੋ ਇਹ ਕੋਟਾ 2024 ਦੇ ਆਉਂਦਿਆ ਆਉਂਦਿਆ ਇਹ 12% ਦੀ ਕੋਟਾ ਤਿੰਨ ਕੈਟਾਗਰੀਜ਼ ਦਾ ਬਿਲਕੁਲ ਖਤਮ ਕਰ ਦਿੱਤਾ ਗਿਆ ਤੇ ਇਹ ਕੋਟਾ ਸਾਰਾ ਐਕਸ ਸਰਵਿਸਮੈਨ ਨੂੰ ਦਿੱਤਾ ਗਿਆ। ਸੋ ਸਾਡੇ ਧਿਆਨ ਦੇ ਵਿੱਚ ਇੱਕ ਗੱਲ ਆਈ ਹੈ ਕਿਉਂਕਿ ਇਹ ਸਾਰੇ ਫੈਸਲੇ ਉਸ ਸਮੇਂ ਲਏ ਗਏ ਆ ਜਦੋਂ ਪੰਜਾਬ ਦੇ ਵਿੱਚ ਵਿਦੇਸ਼ਾਂ ਨੂੰ ਜਾਣ ਦਾ ਜਾਨ ਬਹੁਤ ਜ਼ਿਆਦਾ ਸੀ। ਲੋਕਾਂ ਦਾ ਇਸ ਪਾਸੇ ਧਿਆਨ ਨਹੀਂ ਗਿਆ। ਹੁਣ ਜਦੋਂ ਵਿਦੇਸ਼ਾਂ ਤੋਂ ਮੋਹ ਭੰਗ ਹੋ ਰਿਹਾ ਦੁਬਾਰਾ ਬੱਚੇ ਐਡਮਿਸ਼ਨ ਲੈਣ ਤਾਂ ਇਸ ਗੱਲ ਦਾ ਪਤਾ ਲੱਗਾ ਕਿ ਇਹਨਾਂ ਜਿਹੜਾ ਪਿੰਡੂ ਸਰਦੀ ਖੇਤਰ ਦੇ ਦੋਵੇਂ ਕੋਟੇ ਜਿਹੜੇ ਆ ਉਹ ਯੂਨੀਵਰਸਿਟੀ ਦੇ ਵਿੱਚੋਂ ਖਤਮ ਕਰਤੇ ਆ ਇਹਦੇ ਵਾਸਤੇ ਯੂਨੀਵਰਸਿਟੀ ਇਹ ਕਹਿੰਦੀ ਹੈ ਕਿ ਸਾਨੂੰ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਭੇਜਿਆ ਜਿਹਦੇ ਆਧਾਰ ਤੇ ਅਸੀਂ ਕੋਟਾ ਖਤਮ ਕੀਤਾ ਆ ਪਰ ਅਸੀਂ ਇਹ ਜਾਣਨਾ ਚਾਹੁੰਦੇ ਆ ਕਿ ਯੂਨੀਵਰਸਿਟੀ ਜੇ ਫੀਸਾਂ ਵਧਾਉਣ ਦੀ ਗੱਲ ਹੁੰਦੀ ਹੈ ਫਿਰ ਕਹਿੰਦੀ ਸਰਕਾਰ ਸਾਨੂੰ ਪੈਸੇ ਨਹੀਂ ਦਿੰਦੀ ਪਰ ਜੇ ਵਿਦਿਆਰਥੀਆਂ ਦੇ ਵਿਰੋਧੀ ਕੋਈ ਨੀਤੀ ਲਾਗੂ ਕਰਨੀ ਆ ਉਹ ਸਰਕਾਰ ਦੀ ਨੀਤੀਆਂ ਨੇ ਬਿਨ ਲਾਗੂ ਕੀਤੀ ਜਾਂਦੀ ਆ ਜਿਹਦਾ ਅਸੀਂ ਵਿਰੋਧ ਕਰਦੇ ਆ ਸੋ ਇਹਦੇ ਨਾਲ ਨਾਲ ਪੰਜਾਬ ਦੀ ਧਰਤੀ ਤੇ ਪੰਜਾਬੀ ਯੂਨੀਵਰਸਿਟੀ ਪਟ ਉਹਦਾ ਸੇਮ ਸਟੇਟਸ ਆ ਉਹ ਵੀ ਸਟੇਟ ਯੂਨੀਵਰਸਿਟੀ ਆ ਉਹਦੇ ਵੱਲੋਂ 10% ਦੀ ਪਿੰਡੂ ਵਿਦਿਆਰਥੀਆਂ ਵਾਸਤੇ ਐਡੀਸ਼ਨਲ ਸੀਟਾਂ ਜਿਹੜੀਆਂ ਆ ਉਹ ਰੱਖੀਆਂ ਰੱਖੀਆਂ ਗਈਆਂ ਆ ਜੇ ਕਿਸੇ ਕੋਰਸ ਦੇ ਵਿੱਚ 100 ਸੀਟਾਂ ਆ ਉਹਦੇ 'ਚ 10 ਮਲਾ ਕੇ 110 ਕੀਤੀਆਂ ਗਈਆਂ ਤਾਂ ਜੋ ਪਿੰਡਾਂ ਤੋਂ ਆਉਣ ਵਾਲੇ ਵਿਦਿਆਰਥੀ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹੇ ਆ ਉਹ ਇਨ੍ਹਾਂ ਯੂਨੀਵਰਸਟੀਆਂ ਤੇ ਜਿਹੜੇ ਟੈਸਟ ਆ ਉਹਨਾਂ ਦੀ ਵੀ ਚੰਗੀ ਰੈਂਕਿੰਗ ਨਹੀਂ ਆਉਂਦੀ ਉਹਨਾਂ ਦੀ ਨਾ ਉਹਨਾਂ ਦੀ ਪਰਸੈਂਟੇਜ ਜਿਹੜੀ ਪੰਜਾਬ ਬੋਰਡ ਦੇ ਬੱਚਿਆਂ ਦੀ ਢੀ ਕੋ ਖਾਸ ਹੁੰਦੀ ਆ ਸੋ ਜਿਹਦੇ ਕਰਕੇ ਉਹਨਾਂ ਨੂੰ ਸੀਟਾਂ ਨਹੀਂ ਮਿਲਦੀਆਂ ਇੱਥੇ ਇਹ ਹੋਏ ਸਰਕਾਰਾਂ ਚਾਹੁੰਦੀਆਂ ਕਿ ਪਿੰਡੂ ਤਬਕੇ ਤੋਂ ਆਉਣ ਵਾਲੇ ਲੋਕ ਕਿਸਾਨੀ ਨਾਲ ਸੰਬੰਧਿਤ ਮਜ਼ਦੂਰ ਵਰਗੇ ਤੋਂ ਆਉਣ ਵਾਲੇ ਲੋਕ ਆ ਜਿਹੜੇ ਉਹ ਅਨਸਿੱਖੇ ਗ੍ਰਹਿਣ ਉਹ ਨਾ ਪੜਨ ਉਹ ਨਾ ਇਹਨਾਂ ਸੰਸਥਾਵਾਂ ਚ ਪਹੁੰਚਣ ਤੇ ਉਹ ਸਾਰ ਤਰ੍ਹਾਂ ਦੀ ਰੇਸ ਤੋਂ ਬਾਹਰ ਹੋ ਜਾਣ ਜਿਹਦਾ ਅਸੀਂ ਵਿਰੋਧ ਕਰਦੇ ਆ ਸਾਡੀ ਇਹ ਡਿਮਾਂਡ ਆ ਕਿ 10% ਜਿਹੜਾ ਕੋਟਾ ਆ ਉਹ ਇੱਥੇ ਪਿੰਡੂ ਵਿਦਿਆਰਥੀਆਂ ਵਾਸਤੇ ਉਹਦੇ ਨਾਲ ਜਿਹੜਾ ਐ ਸਦੀ ਖੇਤਰ ਦੇ ਵਿਦਿਆਰਥੀਆਂ ਵਾਸਤੇ ਕੋਟਾ ਮੁੜ ਬਹਾਲ ਕੀਤਾ ਜਾਵੇ ਜੇ ਸਰਕਾਰ ਇਸ ਚੀਜ਼ ਦੇ ਉੱਤੇ ਕੋਈ ਨਹੀਂ ਪਾਲਿਸੀ ਬਣਾਉਂਗੀ ਯੂਨੀਵਰਸਿਟੀ ਆਫ ਇਸ ਇੰਡੀਕੇਟ ਚ ਫੈਸਲਾ ਕਰਕੇ ਪਟਿਆਲੇ ਯੂਨੀਵਰਸਿਟੀ ਦੀ ਤਰਜ਼ ਤੇ ਐਡੀਸ਼ਨਲ ਸੀਟਾਂ ਕ੍ਰੀਏਟ ਕਰੇ। ਅਗਰ ਨਹੀਂ ਹੁੰਦਾ ਤਾਂ ਕੀ ਤੁਹਾਡੀ ਸਾਥੋਂ ਵੱਲੋਂ ਕਿਸੇ ਤਰੀਕੇ ਦਾ ਕੋਈ ਪ੍ਰੈਮ ਪ੍ਰੋਟੈਸਟ ਵੀ ਉਲੀਕਿਆ ਜਾ ਸਕਦਾ ਜਾਂ ਕਿਸ ਤਰ੍ਹਾਂ ਇਹ ਮੰਗਾਂ ਜਿਹੜੀਆਂ ਮਨਵਾਈਆਂ ਜਾਂਦੀਆਂ। ਬਿਲਕੁਲ ਜੀ ਜੇ ਇਹ ਸਾਡੀ ਡਿਮਾਂਡ ਆ ਇਹ ਨਹੀਂ ਮੰਨੀ ਜਾਂਦੀ ਤਾਂ ਇਹਦੇ ਵਾਸਤੇ ਆਪਾਂ ਪੀਸਫੁੱਲ ਪ੍ਰੋਟੈਸਟ ਜਿਹੜਾ ਸਾਡਾ ਡੈਮੋਕਰੈਟਿਕ ਰਾਈਟ ਆ ਉਹਨੂੰ ਪ੍ਰੈਕਟਿਸ ਕਰਾਂਗੇ। ਉਹਦੇ ਵਾਸਤੇ ਚਾਹੇ ਸਾਨੂੰ ਧਰਨਾ ਲਾਉਣਾ ਪਵੇ, ਮਜਾਰਾ ਲਾਉਣਾ ਪਵੇ, ਵੀਸੀ ਦਫ਼ਤਰ ਬਾਹਰ ਬੈਣਾ ਪਵੇ, ਗੇਟ ਬੰਦ ਕਰਨਾ ਪਵੇ। ਕੁਛ ਵੀ ਕਰਨਾ ਪਵੇ ਜਿੰਨੇ ਵੀ ਸਾਡੀ ਕੋਲ ਸਮਰੱਥਾ ਹੈ ਉਹਦੇ ਮੁਤਾਬਕ ਆਪਾਂ ਯੂਨੀਵਰਸਿਟੀ ਦੇ ਆਪਾਣਾ ਵਿਰੋਧ ਦਰਜ ਕਰਾਵਾਂਗੇ ਤੇ ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਕੰਮ ਕਰਦੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਤੇ ਹੋਰ ਸੰਸਥਾਵਾਂ ਤੱਕ ਵੀ ਇਸ ਗੱਲ ਨੂੰ ਲੈ ਕੇ ਪਹੁੰਚ ਕਰਾਂਗੇ ਕਿ ਜਿੱਥੇ ਤੁਸੀਂ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਜੇ ਉੱਥੇ ਉਹਨਾਂ ਦੇ ਬੱਚਿਆਂ ਨੂੰ ਯੂਨੀਵਰਸਿਟੀਆਂ ਵਿੱਚ ਦਾਖਲ ਹੋਣ ਤੋਂ ਰੋਕਿਆ ਜਾ ਰਿਹਾ ਸੋ ਹਰ ਤਰੀਕੇ ਦੇ ਨਾਲ ਜਿਹੜਾ ਇੱਕ ਪੀਸਫੁਲ ਸਟ੍ਰਗਲ ਆ ਉਹਨੂੰ ਚਲਾਵਾਂਗੇ ਪਿਆਰਤੀ ਅਤੇ ਪੰਨੀ ਸਾਥਕੋ ਮੈਂ ਮਿਕੋ ਜੀ ਮਸਲਾ ਸਾਰਾ ਜਿਵੇਂ ਜਿਵੇਂ ਵੀਰਜਾਰ ਸਿੰਘ ਹਣਾ ਤੁਹਾਨੂੰ ਦੱਸਤਾ ਕਿ ਜਿਹੜਾ ਪਿੰਡੂ ਖੇਤਰ ਦੇ ਜਿਹੜੇ ਬਾਰਡਰ ਏਰੀਆ ਦੇ ਜਿਹੜੇ ਬੱਚਿਆਂ ਨਾਲ ਨਾ ਇਨਸਾਫੀ ਜਿਹੜੀ ਹੋ ਰਹੀ ਆ ਇਹ ਸਰਕਾਰ ਵੱਲੋਂ ਜਿਹੜਾ ਵੀ ਇੱਕ ਬਿਨਾ ਸੋਚੇ ਵਿਚਾਰੇ ਜਿਹੜਾ ਡਿਸੀਜਨ ਲਿਆ ਜਾਂਦਾ ਕਿ ਇਹ ਯੂਨੀਵਰਸਿਟੀ ਸਥਾਪਿਤ ਕਰਨ ਦਾ ਮਤਲਬ ਹੀ ਇਹ ਸੀ ਕਿ ਜਿਹੜੇ ਪਿੰਡੂ ਤੇ ਸਰਾਦੀ ਖੇਤਰ ਦੇ ਬੱਚੇ ਆ ਉਹਨਾਂ ਨੂੰ ਇਹਦਾ ਲਾਭ ਮਿਲ ਸਕੇ ਸਿਰਫ ਤੇ ਸਿਰਫ ਹਰੇਕ ਸਾਲ ਇਥੇ 5% ਫੀਸ 'ਚ ਵਾਧਾ ਕਰ ਸਕਦਾ ਹੁਣ ਫੀਸ ਭਾਰ ਕਿਹੜਾ ਸੈਕਸ਼ਨ ਹੋ ਸਕਦਾ ਸ਼ਹਿਰੀ ਸੈਕਸ਼ਨ ਜਿਹੜੇ ਬੱਚੇ ਆ ਜਿਹੜੋ ਆਪਾਂ ਕਿਸੇ ਦਾ ਭੇਦ ਭਾਵ ਨਹੀਂ ਪਰਕਰਦੇ ਪਰ ਫਦਰ ਫੀਸ ਭਰਨ ਦੇ ਵਿੱਚ ਕੋਈ ਤਕਲੀਫ ਨਹੀਂ ਜਦੋਂ ਪਿੰਡ ਵਾਲਾ ਬੱਚਾ ਆਉਂਦਾ ਫਿਰ ਉਹ ਫੀਸ ਤੇ ਵੀ ਸਵਾਲ ਕਰਦਾ ਵਾ ਕਿ ਮੈਂ ਇੱਥੋਂ ਆਇਆ ਵਾ ਜੀ ਮੈਂ ਇਨੀ ਫੀਸ ਨਹੀਂ ਭਰ ਸਕਦਾ ਤੁਸੀਂ ਇੰਨੀ ਫੀਸਾਂ ਕਿਉਂ ਵਧਾ ਰਹੇ ਹੋ ਸਰਕਾਰ ਕਿਉਂਕਿ ਮੈਨੂੰ ਇਹਦਾ ਸਵਿਧਾਨ ਜਿਹੜਾ ਵਾ ਉਹ ਰਾਈਟ ਟੂ ਐਜੂਕੇਸ਼ਨ ਦਾ ਅਧਿਕਾਰ ਦਿੰਦਾ ਉਸ ਨੂੰ ਜਿਹੜੀ ਲੰਮੀ ਇਹਦੀ ਸੋਚ ਰੱਖ ਕੇ ਜਿਹੜੀਆਂ ਯੂਨੀਵਰਸਿਟੀ ਤੇ ਜਿਹੜੀਆਂ ਸਟੇਟ ਦੀਆਂ ਗਵਰਨਮੈਂਟਾਂ ਨਾਲੋਂ ਸਾਜ਼ਿਸ਼ ਕੀਤੀ ਗਈ ਆ ਜਿਹੜਾ ਰਿਜ਼ਰਵੇਸ਼ਨ ਦਾ ਕੋਟਾ ਇਹਨੂੰ ਜਿਹੜਾ 2021 ਦੇ ਵਿੱਚ ਖਤਮ ਕਰ ਦਿੱਤਾ ਗਿਆ ਪਰ ਇੱਥੋਂ ਦਾ ਜਿਹੜਾ ਵਾਈਸ ਚਾਂਸਲਰ ਆ ਉਹਦੀ ਨੀਤੀ ਸਾਰੀਆਂ ਯੂਨੀਵ ਵੜਾ ਪਟਿਆਲਾ ਯੂਨੀਵਰਸਿਟੀ ਆ ਉਹ ਵੀ ਪੰਜਾਬ ਦੇ ਵਿੱਚ ਹੀ ਪੈਂਦੀ ਆ ਪਰ ਉੱਥੋਂ ਦੇ ਵਾਈਸ ਚਾਂਸਲਰ ਜਿਹੜਾ ਵਾ ਉਹਦੇ ਲਈ ਜਿਹੜਾ ਪਿੰਡ ਖੇਤਰ ਦੇ ਭਾੜਾ ਕੀ ਸਟੇਟ ਗਵਰਨਰ ਨੇ ਜਿਹੜਾ ਰਿਜ਼ਰਵੇਸ਼ਨ ਜਿਹੜਾ ਕੋਟਾ ਖਤਮ ਕਰ ਦਿੱਤਾ ਵਾ ਪਰ ਉਹਨਾਂ ਨੇ ਵੀਸੀ ਨੇ April ਨੂੰ ਜਿਹੜਾ ਵਾ ਉਹ ਕੋਟਾ ਐਡੀਸ਼ਨਲ ਸੀਟਾਂ ਕਰਕੇ ਦਿੱਤਾ ਹੋਇਆ ਪਰ ਇੱਥੋਂ ਦੇ ਵਾਈਸ ਚਾਂਸਲਰ ਦੀ ਗੇਰਿਆ ਕਿ ਪਿੰਡੂ ਬੱਚਿਆਂ ਨੂੰ ਇੱਥੇ ਨਹੀਂ ਪੜ੍ਹਨ ਦੇਣਾ ਸੋ ਅਸੀਂ ਆਪਣੇ ਲੋਕਾਂ ਲਈ ਆਪਣੇ ਖਿੱਤੇ ਲਈ ਖੜੇ ਆ ਜੋ ਵੀ ਸੰਘਰਸ਼ ਸਾਨੂੰ ਜਿਹੜਾ ਸਬਦਾਨ ਦੇ ਵਿੱਚ ਰਹਿ ਕੇ ਕਰਨਾ ਪਊਗਾ ਅਸੀਂ ਉਹ ਕਰਾਂਗੇ